ਵਾਲੀ ਕੁੱਲ ਆਲਮ, ਬਾਦਸ਼ਾਹ ਦਰਵੇਸ਼, ਰਾਜਾਂ ਨਾ ਰਾਜ, ਭਾਨਾਂ ਨਾ ਭਾਨ, ਦੇਵਾਂ ਨਾ ਦੇਵ ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੇ ਦਰ ਤੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠ ਕਰਕੇ ਰੱਬੀ ਬਾਣੀ, ਧੁਰ ਕੀ ਬਾਣੀ ਦੇ ਨਾਲ ਜੁੜ ਰਹੇ ਹੋ। ਲੜੀਵਾਰ ਚੱਲ ਰਹੇ Bhaght Ravidass ji ਦੀ ਬਾਣੀ ਦੇ ਅੰਦਰ ਅੱਜ ਅਸੀਂ ਚੌਥੇ ਸ਼ਬਦ ਦੀ ਵਿਚਾਰ ਕਰਨੀ ਹੈ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ 'ਚ ਹਾਜ਼ਰੀ ਲਵਾਉਂਦਿਆਂ ਹੋਇਆਂ, ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhagat Ravidass ji ਦਾ ਗੌੜੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਾਵਨ ਪਵਿੱਤਰ ਸ਼ਬਦ ਦੇ ਅੰਦਰ Bhagat Ravidass ji ਪਰਮਾਤਮਾ ਦੇ ਦਰ ਦੇ ਉੱਤੇ ਪ੍ਰਾਪਤੀ ਦੇ ਲਈ ਉਹਨਾਂ ਦੇ ਨਾਲ ਬੇਨਤੀਆਂ ਕਰਦੇ ਪਏ ਨੇ। ਉਸ ਪਰਮਾਤਮਾ ਦੇ ਰਾਹਗੀਰ ਬਣਨ ਦੇ ਵਾਸਤੇ ਪਰਮਾਤਮਾ ਨਾਲ ਬਚਨ ਬਿਲਾਸ ਸਾਂਝੇ ਕਰਦੇ ਪਏ ਨੇ। ਉਹਨਾਂ ਬਚਨਾਂ ਨੂੰ ਅਸੀਂ ਵਿਚਾਰਨਾ ਹੈ। Bhagat Ravidass ji ਆਪਣੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਮਝਾਉਂਦਿਆਂ ਹੋਇਆਂ ਸ਼ੁਰੂਆਤੀ ਤੌਰ ਦੇ ਉੱਤੇ ਮੰਗਲਾਚਰਨ ਦੇ ਰੂਪ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਚਨ ਲਿਖਣਾ ਕੀਤੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੇ ਪ੍ਰਭੂ ਪਰਮਾਤਮਾ, ਤੂੰ ਇੱਕ ਹੈ, ਸਰਬ ਵਿਆਪਕ ਹੈ, ਤੇਰੀ ਕਿਰਪਾ ਦੇ ਸਦਕਾ ਇਹ ਪਾਵਨ ਪਵਿੱਤਰ ਬਚਨ Bhagat Ravidass ji ਨੇ ਉਚਾਰਨ ਕੀਤੇ ਹੋਏ ਨੇ। ਗੌੜੀ ਬੈਰਾਗਣ, ਗੌੜੀ ਰਾਗ ਦਾ ਨਾਂ ਹੈ, ਬੈਰਾਗਣ ਇਸ ਦੇ ਵਿੱਚ ਕਿਸਮਾਂ ਨੇ ਜਿਹਨੂੰ ਰਾਗਣੀਆਂ ਆਖ ਸਕਦੇ ਹਾਂ, ਕਿਉਂਕਿ ਗੌੜੀ ਗੁਆਰੀ ਦੀ, ਗੌੜੀ ਬੈਰਾਗਣ, ਗੌੜੀ ਮਾਲਵਾ ਮਾਲੀ ਇਤਿਆਦਿਕ ਇਹ 6 ਪ੍ਰਕਾਰ ਦੀਆਂ ਵਿੱਚ ਗੌੜੀਆਂ ਵਰਤੀਆਂ ਗਈਆਂ ਨੇ। ਗੌੜੀ ਰਾਗ ਦੇ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਰਾਗਣੀਆਂ ਵਰਤੀਆਂ ਗਈਆਂ ਨੇ। ਤੇ Bhagat Ravidass ji ਬੈਰਾਗਣ, ਗੌੜੀ ਬੈਰਾਗਣ ਦੇ ਵਿੱਚ ਇਹ ਪਾਵਨ ਪਵਿੱਤਰ ਬਚਨ ਉਚਾਰਦੇ ਪਏ ਨੇ। ਰਵਿਦਾਸ ਜੀਓ, Bhagat Ravidass ji ਦੀ ਉਚਾਰਨ ਕੀਤੀ ਹੋਈ ਇਹ ਪਾਵਨ ਪਵਿੱਤਰ ਬਾਣੀ ਹੈ। ਰਹਾਉ ਦੇ ਬੰਦ ਦੇ ਅੰਦਰ ਭਗਤ ਜੀ ਬਚਨ ਕਰਦੇ ਨੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ।
ਰਹਾਉ। ਹੇ ਪ੍ਰਭੂ ਪਰਮਾਤਮਾ, ਕੋਈ ਇਹੋ ਜਿਹਾ ਪਿਆਰਾ, ਇਹੋ ਜਿਹਾ ਵਪਾਰੀ ਮਿਲਾ ਜੋ ਕਿ ਮੈਨੂੰ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਾ ਦੇਵੇ। ਪੁਰਾਣੇ ਸਮਿਆਂ ਦੇ ਅੰਦਰ ਵਪਾਰੀ ਜਦੋਂ ਵਪਾਰ ਵਣਜ ਵਿਹਾਜਣ ਦੇ ਵਾਸਤੇ ਜਾਂਦੇ ਸਨ, ਆਪਣੇ ਨਾਲ ਇੱਕ ਦੋ ਗੱਡਾ ਨਹੀਂ ਬਲਕਿ ਕਈ ਕਈ ਗੱਡੇ ਇਕੱਠੇ ਲੈ ਕੇ ਜਾਣੇ, ਉਹਦੇ ਵਿੱਚ ਰਸਤੇ ਵਿੱਚ ਹੋਰ ਵਪਾਰੀ ਰਲਦੇ ਜਾਣੇ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੂਜੇ ਸ਼ਹਿਰ ਤੋਂ ਤੀਜੇ ਸ਼ਹਿਰ ਦੇ ਵਿੱਚ ਜਾ ਕੇ ਵਣਜ ਵਿਹਾਜਣ ਦੇ ਵਾਸਤੇ ਜਾਇਆ ਕਰਦੇ ਸਨ, ਵਸਤੂਆਂ ਵੇਚਣ ਤੇ ਖਰੀਦਣ ਵਾਸਤੇ ਜਾਇਆ ਕਰਦੇ ਸਨ। ਜਿਹੜੀ ਇੱਕ ਦੂਜੇ ਸ਼ਹਿਰ ਚੀਜ਼ਾਂ ਵੇਚੀਆਂ, ਉਹਨਾਂ ਤੋਂ ਧਨ ਪ੍ਰਾਪਤ ਕੀਤਾ ਜਾਂ ਹੋਰ ਚੀਜ਼ਾਂ, ਕਿਉਂਕਿ ਹੁਣ ਦੇ ਵਾਂਗੂ ਧਨ ਨਹੀਂ ਸੀ, ਜ਼ਿਆਦਾਤਰ ਉਹ ਵਸਤੂਆਂ ਦੇ ਰੂਪ ਦੇ ਵਿੱਚ ਵਸਤੂਆਂ ਲਈਆਂ ਜਾਂਦੀਆਂ ਸਨ। ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੂਜੇ ਸ਼ਹਿਰ ਤੋਂ ਤੀਜੇ ਸ਼ਹਿਰ, ਇਸ ਤਰੀਕੇ ਨਾਲ ਜਾਇਆ ਕਰਦੇ ਸਨ। ਇੱਥੇ ਪ੍ਰਮਾਤਮਾ ਦੀ ਗੱਲ ਕੀਤੀ ਹੈ, ਕਹਿਣ ਲੱਗੇ ਉਸ ਪਰਿਪੂਰਨ ਪ੍ਰਭੂ ਪ੍ਰਮਾਤਮਾ ਦੇ ਦਰ ਦੇ ਵਪਾਰੀਆਂ ਦੇ ਨਾਲ ਗੱਲ ਕਰ ਰਹੇ ਨੇ। Bhagat Ravidass ji ਕਹਿਣ ਲੱਗੇ ਕਿ ਹੇ ਪ੍ਰਭੂ ਪਰਮਾਤਮਾ, ਮੈਨੂੰ ਕੋਈ ਇਹੋ ਜਿਹੇ ਵਪਾਰੀ ਮਿਲਾ ਜਿਹੜੇ ਵਪਾਰੀ ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਣ ਵਾਲੇ ਹੋਣ, ਜਿਹੜੇ ਮੇਰਾ ਧਨ ਅੱਗੇ ਮੈਨੂੰ ਨਾਲ ਉਹਨਾਂ ਨੂੰ ਤੋਰਨ ਵਾਲੇ ਹੋਣ, ਮੈਂ ਉਹਨਾਂ ਦੇ ਸੰਗ ਦੇ ਵਿੱਚ ਰਲ ਕੇ ਪਰਮਾਤਮਾ ਮੈਂ ਤੇਰੇ ਦਰ ਦੇ ਉੱਤੇ ਪਹੁੰਚ ਸਕਾਂ। ਉਹਨਾਂ ਦੇ ਕਾਫਲੇ ਦੇ ਵਿੱਚ ਰਲ ਕੇ ਮੈਂ ਪਰਮਾਤਮਾ ਤੇਰੇ ਦਰ ਦੇ ਉੱਤੇ ਪਹੁੰਚ ਸਕਾਂ। ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ। ਹੇ ਮੇਰੇ ਮਾਲਕਾ, ਮੇਰੇ ਜਿਹੜਾ ਨਾਮ ਜਪਿਆ, ਪਰਮਾਤਮਾ ਤੇਰਾ ਸਿਮਰਨ ਕੀਤਾ, ਮੈਂ ਤੇਰਾ ਸਿਮਰਨ ਕਰ ਸਕਾਂ ਜਾਂ ਪਰਮਾਤਮਾ ਮੈਂ ਜੀਵਨ ਦੇ ਵਿੱਚ ਲਾਭ ਲਾਹਾ ਲੈ ਸਕਾਂ। ਕੋਈ ਇਹੋ ਜਿਹਾ ਮੈਨੂੰ ਗੁਰੂ ਦਾ ਪਿਆਰਾ ਮਿਲ ਜਾਵੇ, ਪਰਮਾਤਮਾ ਦਾ ਪਿਆਰਾ ਮਿਲ ਜਾਵੇ, ਮੈਂ ਆਪਣੇ ਜੀਵਨ ਦੇ ਅੰਦਰ ਪਰਮਾਤਮਾ ਤੇਰੇ ਨਾਮ ਰੂਪੀ ਧਨ ਨੂੰ ਕਮਾ ਕੇ ਤੇਰੇ ਦਰ ਦੇ ਉੱਤੇ ਪਹੁੰਚ ਸਕਾਂ। Bhagat Ravidass ji ਇੱਥੇ ਬੇਨਤੀ ਸਰੂਪ ਕਰਦੇ ਪਏ ਨੇ, ਪਰਮਾਤਮਾ ਤੇਰੇ ਨਾਮ ਨੂੰ ਵਿਹਾਜਣ ਦੇ ਵਾਸਤੇ। ਹੁਣ ਇਵੇਂ ਕਹਿ ਲਈਏ ਕਿ ਆਹ ਸੰਗਤ ਇੱਕ ਕਾਫਲੇ ਦੇ ਰੂਪ ਦੇ ਵਿੱਚ ਬੈਠੇ ਆ, ਜਿਹਦੇ ਵਿੱਚ ਆਣ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹਾਂ, ਰੋਜ਼ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਰੋਜ਼ ਹੌਲੀ ਨਾ ਹੌਲੀ ਹੌਲੀ ਕਰਕੇ ਸਾਡੀ ਆਤਮਿਕ ਤੌਰ ਦੇ ਉੱਤੇ ਤਰੱਕੀ ਹੁੰਦੀ ਜਾਵੇਗੀ, ਪਰਮਾਤਮਾ ਦੇ ਨਾਲ ਸਾਡੀ ਨੇੜਤਾ ਵੱਧਦੀ ਜਾਵੇਗੀ। ਜਿਉਂ-ਜਿਉਂ ਪਰਮਾਤਮਾ ਨਾਲ ਸਾਡੀ ਨੇੜਤਾ ਵਧੇਗੀ, ਤਿਉਂ-ਤਿਉਂ ਸਾਡੀਆਂ ਅਵਸਥਾਵਾਂ ਉੱਚੀਆਂ ਹੋਣਗੀਆਂ, ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚ ਸਕਾਂਗੇ।
ਤੇ Bhagat Ravidass ji ਵੀ ਇਹੀ ਗੱਲ ਆਖਦੇ ਪਏ ਨੇ ਕਿ ਹੇ ਪ੍ਰਭੂ ਪਰਮਾਤਮਾ, ਇਹੋ ਜਿਹੇ ਗੁਰਸਿੱਖਾਂ ਦੀ ਸੰਗਤ ਦੇ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਜਿਹੜੀ ਅਸੀਂ ਬੇਨਤੀ ਰੋਜ਼ ਅਰਦਾਸਾਂ 'ਚ ਕਰਦੇ ਨੇ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹੋ ਜਿਹੇ ਪਿਆਰੇ ਨਾਲ ਮਿਲਾ ਜਿਨ੍ਹਾਂ ਦੇ ਮਿਲਣ ਦੇ ਨਾਲ ਪ੍ਰਮਾਤਮਾ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਮੇਰਾ ਜਿਹੜਾ ਟਾਂਡਾ ਹੈ, ਮੈਂ ਜਿਹੜਾ ਵਪਾਰ ਹਾਂ, ਵਪਾਰੀ ਹਾਂ, ਮੇਰਾ ਟਾਂਡਾ ਲਾਦਿਆ ਜਾਏ ਰੇ। ਮੇਰਾ ਪ੍ਰਭੂ ਪਰਮਾਤਮਾ, ਮੈਂ ਜਿੰਨਾ ਕੁਝ ਧਨ ਕਮਾਇਆ ਹੈ, ਜਿੰਨਾ ਕੁਝ ਆਪਣੇ ਜੀਵਨ ਦੇ ਅੰਦਰ ਕਮਾਵਾਂ, ਉਹ ਤੇਰੇ ਦਰ ਦੇ ਉੱਤੇ ਲੱਦ ਕੇ ਲੈ ਕੇ ਜਾ ਸਕਾਂ। ਹੁਣ ਲੱਦਣ ਦੇ ਵਾਸਤੇ ਹੁਣ ਇਹ ਜੀਵਨ ਦੇ ਵਿੱਚ ਕਰਨਾ ਕੀ ਪਵੇਗਾ? ਘਟ ਅਵ ਘਟ ਡੂੰਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਹੇ ਪ੍ਰਭੂ ਪਰਮਾਤਮਾ, ਜੀਵਨ ਜਿਹੜਾ ਹੈ, ਜੀਵਨ ਦਾ ਰਸਤਾ ਬੜਾ ਔਖਾ ਹੈ, ਪਹਾੜੀ ਰਸਤਾ ਹੈ, ਉੱਚੇ ਨੀਵੇਂ ਜੀਵਨ ਦੇ ਅੰਦਰ ਪੜਾਅ ਆਉਂਦੇ ਨੇ, ਜੀਵਨ ਦੇ ਅੰਦਰ ਕਸ਼ਟ ਆਉਂਦੇ ਨੇ, ਜੀਵਨ ਦੇ ਅੰਦਰ ਕਈ ਵਾਰ ਐਸੀਆਂ ਉਲਝਣਾਵਾਂ ਆ ਜਾਂਦੀਆਂ ਨੇ, ਪਰਮਾਤਮਾ ਦੇ ਨਾਲੋਂ ਬਿਲਕੁਲ ਟੁੱਟਣ ਦੇ ਵਾਸਤੇ ਯਤਨ ਵੀ ਹੋ ਜਾਂਦਾ ਹੈ। ਕਹਿਣਗੇ ਘਟ ਅਵ ਘਟ ਡੂੰਗਰ ਘਣਾ, ਜੀਵਨ ਦੇ ਅੰਦਰ ਕਈ ਐਸੀਆਂ ਮੁਸ਼ਕਲਾਵਾਂ ਆ ਜਾਂਦੀਆਂ ਨੇ ਕਿ ਅਸੀਂ ਪਰਮਾਤਮਾ ਨਾਲੋਂ ਟੁੱਟ ਜਾਈਏ। ਜੀਵਨ ਦੇ ਅੰਦਰ ਸੁੱਖ ਆਉਂਦੇ ਨੇ, ਜੀਵਨ ਦੇ ਅੰਦਰ ਦੁੱਖ ਆਉਂਦੇ ਨੇ। ਜਦੋਂ ਕਈ ਵਾਰੀ ਦੁੱਖ ਐਸੇ ਆ ਜਾਂਦੇ ਨੇ, ਇਨਸਾਨ ਪਰਮਾਤਮਾ ਨਾਲੋਂ ਟੁੱਟ ਜਾਂਦਾ ਕਿ ਪਰਮਾਤਮਾ ਮੈਨੂੰ ਇਹੀ ਦਿਨ ਦਿਖਾਉਣੇ ਸਨ, ਮੈਂ ਤੇਰਾ ਇੰਨਾ, ਕਿਉਂਕਿ ਪਰਮਾਤਮਾ ਦੀ ਭਜਨ ਬੰਦਗੀ ਜਿਹੜੀ ਹੈ ਇਹ ਅਲੂਣੀ ਸਿੱਲ ਹੈ। ਸੇਵਾ ਸਿਮਰਨ ਜਿਹੜਾ ਹੈ ਇਹ ਅਲੂਣੀ ਸਿੱਲ ਹੈ, ਇਹ ਆਪਣੇ ਜਿਹ ਤੋਂ ਕੋਈ ਸਵਾਦ ਨਹੀਂ ਆਉਣਾ। ਇਹ ਜੀਵਨ ਦੇ ਅੰਦਰ ਜਦੋਂ ਕਮਾਈ ਕਰਨੀ ਹੈ, ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਗੁਰਸਿੱਖੀ ਬਾਰੀਕ ਹੈ, ਗੁਰਸਿੱਖੀ ਦੇ ਉੱਤੇ ਚੱਲਣਾ ਬੜਾ ਔਖਾ ਹੈ। ਹੁਣ ਜਦੋਂ ਦੁੱਖ ਆਉਂਦੇ ਨੇ ਉਦੋਂ ਇਨਸਾਨ ਕਈ ਵਾਰੀ ਟੁੱਟ ਸਕਦਾ ਹੈ। ਆਮ ਤੌਰ ਦੇ ਉੱਤੇ ਦੇਖੋ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸ਼ਹਾਦਤਾਂ ਦਿੱਤੀਆਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜੇ ਪੁੱਤਰਾਂ ਨੂੰ ਸਾਹਮਣੇ ਦੇਖ ਕੇ ਸ਼ਹੀਦ ਹੁੰਦਿਆਂ ਦੇਖ ਕੇ, ਕੋਈ ਸੌਖਾ ਨਹੀਂ ਹੈ, ਉਹ ਘਾਟੀ ਚੜ੍ਹਨੀ ਬੜੀ ਔਖੀ ਹੈ। ਜਿਨ੍ਹਾਂ ਬੀਬੀਆਂ ਨੇ ਟੋਟੇ ਕਰਵਾ ਕੇ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਵਾਏ ਹੋਣਗੇ, ਉਹਨਾਂ ਵਾਸਤੇ ਕੋਈ ਸੌਖਾ ਜਿਹਾ ਨਹੀਂ ਸੀ ਪਰਮਾਤਮਾ ਦਾ ਨਾਮ ਜਪਣਾ। ਸਿੱਖੀ ਨੂੰ ਛੱਡਣਾ ਭਾਈ ਮਤੀ ਦਾਸ ਜੀ ਨੂੰ, ਸਤੀ ਦਾਸ ਜੀ ਨੂੰ, ਦਇਆਲਾ ਜੀ ਨੂੰ ਇਹ ਸਿੱਧੇ ਤੌਰ ਦੇ ਉੱਤੇ ਆਖ ਦਿੱਤਾ ਗਿਆ ਸੀ, ਤੁਸੀਂ ਸਿੱਖ ਧਰਮ ਛੱਡ ਦਿਓ, ਅਸੀਂ ਤੁਹਾਨੂੰ ਛੱਡ ਦਿਆਂਗੇ, ਤੁਸੀਂ ਇਸਲਾਮ ਗ੍ਰਹਿਣ ਕਰ ਲਓ, ਅਸੀਂ ਛੱਡ ਦਿਆਂਗੇ ਤੁਹਾਨੂੰ, ਤੁਹਾਨੂੰ ਬਕਾਇਦਾ ਅਮੀਰੀਆਂ ਵਜ਼ੀਰੀਆਂ ਸਾਰਾ ਕੁਛ ਦੇਵਾਂਗੇ, ਲੇਕਿਨ ਸਿੱਖ ਧਰਮ ਨੂੰ ਛੱਡ ਦਿਓ। ਲੇਕਿਨ ਨਹੀਂ ਛੱਡੀਆਂ, ਉਹਨਾਂ ਨੇ ਮਰਨਾ ਸ਼ਹਾਦਤ ਪ੍ਰਵਾਨ ਕਰ ਲਈ, ਲੇਕਿਨ ਉਹਨਾਂ ਨੇ ਪ੍ਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨਗੀ ਨਹੀਂ ਛੱਡਣਾ ਕੀਤੀ, ਸਿੱਖ ਧਰਮ ਨੂੰ ਨਹੀਂ ਛੱਡਿਆ, ਬੇਸ਼ੱਕ ਸ਼ਹਾਦਤ ਦੇ ਦਿੱਤੀ। ਤੇ ਅੱਜ ਉਹਨਾਂ ਦੇ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਜਾਂਦੇ ਨੇ। ਹੁਣ ਉਹੀ ਗੱਲ Bhagat Ravidass ji ਆਖਦੇ ਨੇ, ਘਟ ਅਵ ਘਟ ਡੂੰਗਰ ਘਣਾ। ਜਿਹੜਾ ਰਸਤਾ ਹੈ ਕੋਈ ਆਮ ਰਸਤਾ ਨਹੀਂ, ਬੜਾ ਔਖਾ ਰਸਤਾ ਹੈ। ਇਹਦੇ ਵਿੱਚ ਤੁਹਾਨੂੰ ਡੂੰਗਰ ਘਣਾ, ਪਹਾੜੀਆਂ ਵੀ ਆਉਣਗੀਆਂ, ਭਾਵ ਕਿ ਔਖਾ ਸੌਖਾ ਜੀਵਨ ਦੇ ਅੰਦਰ ਤੁਹਾਨੂੰ ਰਸਤਾ ਮਿਲੇਗਾ ਜੀਵਨ ਨਿਰਵਾਹ ਕਰਨ ਵਾਸਤੇ। ਇੱਕ ਨਿਰਗੁਣ ਬੈਲ ਹਮਾਰ, ਇੱਥੇ ਬੈਲ ਇੱਥੇ ਸਰੀਰ ਨੂੰ ਆਖਿਆ। ਕਹਿਣ ਲੱਗੇ ਮੈਂ ਨਿਮਾਣਾ ਜਿਹਾ ਇਸ ਆਪਣੀ ਤਾਕਤ ਦੇ ਨਾਲ ਆਖਾਂ ਕਿ ਮੈਂ ਇਸ ਘਾਟੀ ਦੇ ਉੱਤੇ ਚੜ੍ਹ ਜਾਵਾਂ ਤੇ ਬੜਾ ਔਖਾ ਹੈ। ਨਿਰਗੁਣ ਬੈਲ ਹਮਾਰ, ਬੈਲ ਤੋਂ ਭਾਵ ਮੇਰਾ ਜਿਹੜਾ ਬੈਲ ਹੈ ਉਹ ਮਾੜਾ ਹੈ, ਬੈਲ ਤੋਂ ਭਾਵ ਅਸੀਂ ਸਾਡਾ ਸਰੀਰ ਜਿਹੜਾ ਹੈ ਇੰਨੇ ਜੋਗਾ ਨਹੀਂ ਕਿ ਪਰਮਾਤਮਾ ਤੇਰੇ ਦਰ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਡੇ ਜੀਵਨ ਦੇ ਅੰਦਰ ਕਈ ਔਖਿਆਈਆਂ ਆਉਣਗੀਆਂ, ਕਈ ਔਖੇ ਦਿਨ ਆਉਣਗੇ, ਸੌਖੇ ਦਿਨ ਆਉਣਗੇ, ਲੇਕਿਨ ਜਦੋਂ ਸੌਖੇ ਹੋਣਗੇ ਉਦੋਂ ਤਾਂ ਅਸੀਂ ਬੜੀ ਖੁਸ਼ੀ-ਖੁਸ਼ੀ ਦੇ ਨਾਲ ਜੀਵਨ ਬਤੀਤ ਕਰ ਲਵਾਂਗੇ, ਲੇਕਿਨ ਜਿਸ ਦਿਨ ਔਖੇ ਹੋਏ ਉਸੇ ਦਿਨ ਸਾਡੀਆਂ ਚੀਕਾਂ ਨਿਕਲਣੀਆਂ ਸ਼ੁਰੂ ਹੋ ਜਾਣੀਆਂ। ਅਸੀਂ ਗੁਰੂ ਦੇ ਉੱਤੇ ਦੋਸ਼ ਲਾਉਣਾ ਸ਼ੁਰੂ ਕਰ ਦੇਣਾ, ਕਿਉਂਕਿ ਸਾਡੀ ਆਦਤ ਹੈ ਨਾ, ਜੇਕਰ ਸਾਨੂੰ ਕੁਝ ਪ੍ਰਾਪਤੀ ਹੋ ਜਾਏ ਤੇ ਅਸੀਂ ਆਖਣਾ ਮੈਂ ਕੀਤਾ, ਮੇਰੇ ਦੁਆਰਾ ਕੀਤਾ, ਮੇਰੇ ਦੁਆਰਾ ਕਰਵਾਇਆ ਗਿਆ, ਲੇਕਿਨ ਕੁਝ ਗਲਤ ਹੋ ਗਿਆ ਤੇ ਉਸ ਵੇਲੇ ਦੂਸਰੇ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਕਿ ਰੱਬ ਨੇ ਮਾੜਾ ਕੀਤਾ, ਫਲਾਣੇ ਨੇ ਮਾੜਾ ਕੀਤਾ, ਢਿੰਗੜੇ ਨੇ ਮਾੜਾ ਕੀਤਾ। ਤੇ ਗੁਰਦੇਵ ਪਾਤਸ਼ਾਹ ਉਹੀ ਗੱਲ ਸਮਝਾਉਣ ਲੱਗੇ Bhagat Ravidass ji ਕਿ ਇੱਕ ਨਿਰਗੁਣ ਬੈਲ ਹਮਾਰ, ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਇਹ ਜੀਵਨ, ਇਹ ਸਰੀਰ, ਇਹ ਆਤਮਾ ਜਿਹੜੀ ਹੈ ਨਿਮਾਣੀ ਜਿਹੀ ਹੈ, ਇਹ ਇੰਨੇ ਜੋਗੀ ਨਹੀਂ ਕਿ ਪਰਮਾਤਮਾ ਆਖੇ ਕਿ ਮੈਂ ਤੇਰੇ ਦਰ ਦੇ ਉੱਤੇ ਆਪਣੀ ਤਾਕਤ ਦੇ ਨਾਲ ਪ੍ਰਵਾਨ ਹੋ ਸਕਾਂ। ਇਹ ਤੇ ਤੂੰ ਰਹਿਮਤ ਕਰ, ਤੇਰੀ ਕਿਰਪਾ ਦੇ ਸਦਕਾ ਮੈਂ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ ਹਾਂ। ਹੋਰ ਮੇਰੇ ਕੋਲ ਆਪਣੇ ਕੋਲ ਕੋਈ ਹੀਲਾ ਵਸੀਲਾ ਨਹੀਂ ਕਿ ਮੈਂ ਪਰਮਾਤਮਾ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ। ਰਮਈਆ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਪਰਮਾਤਮਾ ਮੈਂ ਤੇਰੇ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹੇ ਮੇਰੇ ਮਾਲਕਾ, ਜਿਹੜੀ ਮੈਂ ਪੂੰਜੀ ਕਮਾ ਰਿਹਾ ਨਾ, ਆਪਣੇ ਦਰ ਦੇ ਉੱਤੇ ਰੱਖੀ ਜਾਵੀਂ, ਰੱਖੀ ਜਾਵੀਂ। ਹੁਣ ਇੱਕ ਗੱਲ ਹੈ, ਜੇ ਤੇ ਪਰਮਾਤਮਾ ਦੇ ਦਰ ਦੇ ਉੱਤੇ ਅਕਾਊਂਟ ਖੁੱਲਿਆ ਹੋਵੇ ਜੇ ਤੇ ਸਾਡਾ ਬੈਂਕ ਦੇ ਵਿੱਚ ਅਕਾਊਂਟ ਖੁੱਲ੍ਹਿਆ ਹੋਵੇ ਤੇ ਸਾਡੇ ਜਿੰਨੀ ਵੀ ਅਸੀਂ ਜਿੰਨੇ ਭਾਵੇਂ 10 ਰੁਪਈਏ ਜਮ੍ਹਾਂ ਕਰਾਈਏ, ਭਾਵੇਂ 1 ਰੁਪਈਆ ਜਮ੍ਹਾਂ ਕਰਾਈਏ, ਉਹ ਸਾਡੀ ਜਮ੍ਹਾਂ ਹੋ ਜਾਂਦੀ ਹੈ। ਤੇ ਜੇ ਸਾਡਾ ਅਕਾਊਂਟ ਹੀ ਨਾ ਖੁੱਲ੍ਹਿਆ ਹੋਵੇ ਤੇ ਕਿਸੇ ਨੇ ਜਮ੍ਹਾਂ ਨਹੀਂ ਕਰਨੀ। ਸਿੱਧੀ ਸਪਸ਼ਟ ਗੱਲ ਹੈ। ਕਿਹਨੂੰ ਜਾ ਕੇ ਦੇਵਾਂਗੇ? ਜਿੰਨੇ ਮਰਜ਼ੀ ਕਿਸੇ ਨੂੰ ਪੈਸੇ ਦੇ ਦੇ, ਅਗਲਾ ਮੁੱਕਰ ਜਾਏ, ਕੀ ਕਰ ਲਵਾਂਗੇ? ਲੇਕਿਨ ਜੇਕਰ ਸਾਡਾ ਬੈਂਕ ਦੇ ਵਿੱਚ ਅਕਾਊਂਟ ਖੁੱਲ੍ਹਿਆ ਹੋਵੇ, ਤੁਸੀਂ ਭਾਵੇਂ 1 ਤੋਂ ਲੈ ਕੇ 10 ਲੱਖ, 20 ਲੱਖ, ਕਰੋੜ, ਅਰਬਾਂ ਖਰਬਾਂ ਪੈਸੇ ਜਮ੍ਹਾਂ ਕਰਾਓ, ਤੁਹਾਡੇ ਨਾਂ 'ਤੇ ਬੋਲਣਗੇ ਵੀ ਹਾਂ ਬਈ ਇਹਦੀ ਇੰਨੀ ਪੂੰਜੀ ਹੈ। ਹੁਣ ਇੱਥੇ ਗੱਲ ਉਹੀ Bhagat Ravidass ji ਕਹਿਣ ਲੱਗੇ, ਰਮਈਆ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਹੇ ਮੇਰੇ ਪ੍ਰਭੂ ਪਰਮਾਤਮਾ, ਮੇਰੀ ਪੂੰਜੀ ਆਪਣੇ ਦਰ ਦੇ ਉੱਤੇ ਰੱਖ ਲੈ। ਹੁਣ ਗੁਰੂ ਦੇ ਦਰ ਦੇ ਉੱਤੇ ਪੂੰਜੀ ਰੱਖਣ ਵਾਸਤੇ ਪਹਿਲਾਂ ਗੁਰੂ ਵਾਲੇ ਬਣਨਾ ਪੈਣਾ, ਸਾਨੂੰ ਅਕਾਊਂਟ ਖੁਲਾਉਣਾ ਪੈਣਾ ਨਾ। ਗੁਰੂ ਵਾਲੇ ਬਣਾਂਗੇ, ਜਿੰਨਾ ਫਿਰ ਨਾਮ ਜਪਾਂਗੇ ਤਾਂ ਹੀ ਸਾਡਾ ਨਾਮ ਜਪਿਆ ਸਾਂਭਿਆ ਜਾਣਾ ਹੈ ਨਾ। ਤੇ ਗੁਰੂ ਵਾਲੇ ਬਣਨਾ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ। ਜਦੋਂ ਗੁਰੂ ਵਾਲੇ ਬਣਾਂਗੇ, ਭਾਵੇਂ ਇੱਕ ਵਾਰੀ ਵਾਹਿਗੁਰੂ ਕਹਿ ਲਈਏ ਉਹ ਵੀ ਜਮ੍ਹਾਂ ਹੋ ਗਿਆ, ਭਾਵੇਂ 10 ਵਾਰੀ ਕਹਿ ਲਾਂਗੇ ਦਿਨ ਦਾ ਉਹ ਵੀ ਜਮ੍ਹਾਂ ਹੋ ਜਾਣਾ, ਕਿਉਂਕਿ ਵਿੱਚ ਜਦੋਂ ਜਿਉਂ-ਜਿਉਂ ਅਸੀਂ ਨਾਮ ਸਿਮਰਨ ਕਰਾਂਗੇ ਉਹ ਸਾਡਾ ਜਮ੍ਹਾਂ ਹੋ ਰਿਹਾ। ਨਾਮ ਹੀ ਪਰਮਾਤਮਾ ਦੇ ਦਰ ਦੇ ਉੱਤੇ, ਇਹ ਜਿਹੜੀ ਪੂੰਜੀ ਹੈ ਪਰਮਾਤਮਾ ਦੇ ਦਰ ਦੇ ਉੱਤੇ ਚੱਲਣੀ ਹੈ। ਉੱਥੇ ਦੁਨੀਆਦਾਰੀ ਦੀ ਕਰੰਸੀ, ਕੋਈ ਵੀ ਕਰੰਸੀ, ਭਾਵੇਂ ਕੋਈ ਪਾਉਂਡ ਹੋਵੇ, ਭਾਵੇਂ ਡਾਲਰ ਹੋਵੇ, ਭਾਵੇਂ ਰੁਪਈਏ ਹੋਣ, ਉਹ ਪਰਮਾਤਮਾ ਦੇ ਦਰ ਦੇ ਉੱਤੇ ਉਹ ਪੂੰਜੀ ਨਹੀਂ ਚੱਲਣੀ। ਪਰਮਾਤਮਾ ਦੇ ਦਰ ਦੇ ਉੱਤੇ ਕੇਵਲ ਤੇ ਕੇਵਲ ਨਾਮ ਧਨ ਹੀ ਚੱਲਣਾ। ਜਿੰਨਾ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਲਵੋਗੇ, ਓਨਾ ਹੀ ਪਰਮਾਤਮਾ ਦੇ ਦਰ ਦੇ ਉੱਤੇ ਚੱਲਣਾ ਹੈ। ਉਹੀ ਨਾਮ ਧਨ ਜੀਵਨ ਦੇ ਵਿੱਚ ਪਰਮਾਤਮਾ ਦੇ ਦਰ ਦੇ ਉੱਤੇ ਚੱਲੇਗਾ। ਮੇਰੀ ਪੂੰਜੀ ਰਾਖ ਮੁਰਾਰ, ਹੇ ਮੇਰੇ ਮਾਲਕਾ, ਇਹ ਮੇਰੀ ਨਾਮ ਰੂਪੀ ਪੂੰਜੀ ਆਪਣੇ ਦਰ ਦੇ ਉੱਤੇ ਪ੍ਰਵਾਨ ਕਰ ਲਓ। ਦੂਸਰੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਹਉ ਬਨਜਾਰੋ RAM ਕੋ ਸਹਿਜ ਕਰੋ ਵਿਉਪਾਰ। ਹੇ ਮੇਰੇ ਪਰਿਪੂਰਨ ਪ੍ਰਭੂ ਪਰਮਾਤਮਾ, ਹਉ ਬਨਜਾਰੋ RAM ਕੋ, ਹੇ ਮੇਰੇ ਮਾਲਕਾ, ਮੈਨੂੰ ਤੂੰ ਵਣਜਾਰਾ ਬਣਾ ਕੇ ਭੇਜਿਆ। ਅਸੀਂ ਵਣਜ ਵਿਹਾਜਣ ਵਾਸਤੇ ਆਏ ਆ ਨਾ, ਅਸੀਂ ਖਰੀਦਣ ਵੇਚਣ ਵਾਸਤੇ ਆਏ ਆ ਨਾ ਕੁਛ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੇ ਵਾਸਤੇ ਸਾਨੂੰ ਇਹ 84 ਲੱਖ ਜੂਨਾਂ ਤੋਂ ਬਾਅਦ ਮਨੁੱਖਾ ਮਿਲੀ ਹੈ, ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਤੇ ਇਸ ਦੇਹੀ ਦੇ ਵਿੱਚੋਂ ਕੁਝ ਆਣ ਕੇ ਪ੍ਰਾਪਤ ਕਰਨਾ ਹੈ। ਤੇ ਉਹ ਪ੍ਰਾਪਤ ਕੀ ਕਰਨਾ? ਹਉ ਬਨਜਾਰੋ RAM ਕੋ, ਪਰਮਾਤਮਾ ਨੇ ਸਾਨੂੰ ਵਪਾਰੀ ਬਣਾ ਕੇ ਭੇਜਿਆ ਇੱਥੇ ਕਿ ਇੱਥੇ ਜਾਣਾ ਤੇ ਕੁਝ ਪ੍ਰਾਪਤ ਕਰਕੇ ਆਉਣਾ, ਲਾਹਾ ਪ੍ਰਾਪਤ ਕਰਕੇ ਆਉਣਾ।
ਸਹਿਜ ਕਰੋ ਵਿਉਪਾਰ। ਜਦੋਂ ਅਸੀਂ ਪੜ੍ਹਾਂਗੇ, ਬੱਬੇ ਦੇ ਪੈਰ 'ਚ ਅੱਧਾ ਯਈਆ ਹੈ। ਅੱਧਾ ਯਈਏ ਤੋਂ ਭਾਵੇਂ ਇਹਨੂੰ ਅੱਧਾ ਐੜਾ ਰੂਪ ਦੇ ਵਿੱਚ ਪੜ੍ਹਿਆ ਜਾਣਾ, ਵਿਉਪਾਰ ਕਰਕੇ ਪੜ੍ਹਿਆ ਜਾਣਾ, ਵਪਾਰ ਨਹੀਂ, ਵਿਉਪਾਰ। ਕਹਿਣ ਲੱਗੇ ਸਹਿਜ ਕਾ ਕਰੋ ਵਿਉਪਾਰ, ਸਹਿਜ ਕਰੋ ਵਿਉਪਾਰ। ਸਹਿਜ ਦਾ ਵਪਾਰ ਕਰਨ ਦੇ ਵਾਸਤੇ ਅਸੀਂ ਆਏ। ਸਹਿਜ ਤੋਂ ਭਾਵ ਹੈ ਟਿਕਾਊ, ਇਕਾਗਰਤਾ, ਨਿਮਾਣਤਾ, ਸ਼ੁਭ ਗੁਣਾਂ ਦੀ ਹਲੇਮੀ, ਹਿਰਦੇ ਦੇ ਅੰਦਰ ਟਿਕਾਊ ਦੀ ਗੱਲ। ਕਹਿੰਦੇ ਕਿ ਵਪਾਰ ਜਿਹੜਾ ਹੁੰਦਾ ਹੈ ਕਦੀ ਕਾਹਲ ਦੀ ਬਿਰਤੀ ਦੇ ਨਾਲ ਨਹੀਂ ਹੁੰਦਾ, ਕਾਹਲੀ ਕਾਹਲੀ ਵਪਾਰ ਨਹੀਂ ਹੁੰਦਾ। ਕੁਝ ਵੇਚਣਾ ਹੋਵੇ, ਕੁਝ ਖਰੀਦਣਾ ਹੋਵੇ, ਬੜਾ ਤਸੱਲੀ ਦੇ ਨਾਲ ਵੇਚਿਆ ਜਾਂਦਾ, ਖਰੀਦਿਆ ਜਾਂਦਾ ਹੈ। ਕਹਿਣ ਲੱਗੇ ਪਰਮਾਤਮਾ ਨੇ ਤੈਨੂੰ ਵਪਾਰੀ ਬਣਾ ਕੇ ਸੰਸਾਰ ਦੇ ਉੱਤੇ ਭੇਜਿਆ, ਤੇ ਵਪਾਰੀ ਕਾਹਦਾ ਬਣਾ ਕੇ ਭੇਜਿਆ? ਸਹਿਜ ਕਾ ਕਰੋ ਵਪਾਰ, ਸਹਿਜ ਦਾ ਵਪਾਰ ਕਰਨ ਵਾਸਤੇ ਭੇਜਿਆ ਕਿ ਤੂੰ ਆਪਣੇ ਜੀਵਨ ਦੇ ਅੰਦਰ ਟਿਕਾਊ ਬਿਰਤੀ ਲੈ ਕੇ ਆਉਣੀ ਆ। ਸਹਿਜ ਦੇ ਨਾਲ ਰਮਤ ਰਮਤ ਗੁਣ ਰਮੈ ਕਬੀਰ, ਪ੍ਰਭੂ ਪਰਮਾਤਮਾ ਦਾ ਗੁਣ ਜੀਵਨ ਦੇ ਅੰਦਰ ਕਾਹਲ ਦੀ ਗੱਲ ਨਹੀਂ, ਟਿਕਾਊ ਦੀ ਗੱਲ। ਪਰਮਾਤਮਾ ਦੇ ਨਾਮ ਸਿਮਰਨ ਨੂੰ ਇਹ ਨਹੀਂ ਕਿ ਜੜੀ ਮੰਨ ਲਓ ਕਈ ਵਾਰੀ ਅਸੀਂ ਕਾਹਲੀ ਕਾਹਲੀ, ਇੰਨੀ ਕੁ ਕਾਹਲੀ ਹੁੰਦੀ ਹੈ ਕਿ ਫੜ ਲਓ ਫੜ ਲਓ ਲਾਈ ਹੁੰਦੀ ਹੈ। ਜੇ ਅਸੀਂ ਕਈ ਵਾਰੀ ਸੁਣਦੇ ਹਾਂ, ਜੇ ਵਾਹਿਗੁਰੂ ਵਾਹਿਗੁਰੂ ਕਹਿਣਾ ਦੇ ਤੇ ਇੰਨੀ ਕੁ ਜ਼ੋਰ ਨਾਲ ਵਾਹਿਗੁਰੂ ਵਾਹਿਗੁਰੂ, ਪਤਾ ਨਹੀਂ ਲੱਗਦਾ ਵਾਹਿਗੁਰੂ ਵੀ ਕਹਿਣ ਡਏ ਕੀ ਕਹਿਣ ਡਏ। ਜੇ ਅਸੀਂ ਕਿਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਏ, ਕਈ ਵਾਰੀ ਇਹ ਹੁੰਦਾ ਕਿ ਬਸ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਸੁਖਮਨੀ ਸਾਹਿਬ ਖਤਮ ਕਰ ਦੇਣਾ। ਉਹ ਇੰਨੀ ਕਾਹਲੀ ਨਹੀਂ, ਸਹਿਜ ਦੇ ਨਾਲ ਗੁਰਬਾਣੀ ਪੜ੍ਹਨੀ, ਸਹਿਜ ਦੇ ਨਾਲ। ਜੇ ਸਮਝ ਹੀ ਨਾ ਆਈ, ਜੇ ਪਤਾ ਹੀ ਨਹੀਂ ਲੱਗਿਆ ਕੀ ਕਰ ਲਿਆ। ਇੱਕ ਵਾਰ ਕਿਤੇ ਗੁਰੂ ਘਰ ਜਾਣ ਦਾ ਮੌਕਾ ਮਿਲਿਆ ਤੇ ਮਹਾਰਾਜ ਮੂੰਹ ਬੰਨਿਆ ਪਾਠ ਕਰ ਰਹੇ ਸਨ ਪਾਠੀ ਸਿੰਘ ਨਾਨਕਸਰ ਦੇ ਉੱਤੇ। ਉਹ ਮਹਾਰਾਜ ਸਰੂਪ ਤਾਬੇ ਐਰ ਬਿਲਕੁਲ ਨਿਗਾਹ ਹੀ ਘੁਮਾਉਣ ਡੇ ਵੀ ਇੰਨੀ ਸਪੀਡ ਨਾਲ, ਜਿਹੜੀ ਇੱਕ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ 18 ਪੰਕਤੀਆਂ ਨੇ, ਕਿੰਨਾ ਵੀ ਬੰਦਾ ਸਪੀਡ ਨਾਲ ਕਰਨ ਵਾਲਾ ਇੱਕਦਮ ਇੱਕ ਨਿਗਾਹ ਦੇ ਨਾਲ ਪੰਕਤੀ ਨਹੀਂ ਪੜ੍ਹੀ ਜਾਂਦੀ। ਗੁਰੂ ਪਾਤਸ਼ਾਹ ਨੇ ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ ਨੂੰ ਆਪਣੇ ਜੀਵਨ 'ਚ ਵਸਾਉਣ ਦੀ ਗੱਲ ਕੀਤੀ ਹੈ। ਇਹ ਜੀਵਨ ਦੇ ਅੰਦਰ ਬਹੁਤ ਕਾਹਲ ਦੇ ਨਾਲ ਨਹੀਂ, ਇਹ ਸਹਿਜ ਦੇ ਨਾਲ, ਟਿਕਾਊ ਦੇ ਨਾਲ। ਭਾਵੇਂ ਇੱਕ ਸ਼ਬਦ ਹੀ ਪੜ੍ਹਿਆ ਜਾਏ ਸਾਰੀ ਦਿਹਾੜੀ ਦੇ ਵਿੱਚ, ਜੇਕਰ ਇੱਕ ਸ਼ਬਦ ਪੜ੍ਹ ਕੇ ਉਸ ਨੂੰ ਸਮਝ ਕੇ ਜੀਵਨ ਦੇ ਵਿੱਚ ਕਮਾ ਲਿਆ ਨਾ, ਤੇ ਸਾਰਾ ਦਿਨ ਉਸ ਲੇਖੇ ਦੇ ਵਿੱਚ ਲੱਗ ਜਾਂਦਾ ਹੈ। ਉਸ ਸ਼ਬਦ ਨੂੰ ਜੀਵਨ ਦੇ ਵਿੱਚ ਟਿਕਾਇਆ। ਦੇਖੋ, ਹੁਕਮਨਾਮਾ ਸਿਰਫ ਸੱਚੇ ਪਾਤਸ਼ਾਹ ਰੋਜ਼ ਇੱਕ ਦਿੰਦੇ ਆ ਸਾਰੇ ਦਿਹਾੜੀ 'ਚ। ਤੁਸੀਂ ਇੱਕ ਹੁਕਮਨਾਮੇ ਨੂੰ ਆਪਣੇ ਜੀਵਨ ਦੇ ਵਿੱਚ, ਜਿਹੜਾ ਹੁਕਮਨਾਮਾ ਪੜ੍ਹਿਆ ਉਹਨੂੰ ਸਾਰੇ ਜੀਵਨ ਦੇ ਵਿੱਚ, ਸਾਰੇ ਦਿਨ ਦੇ ਵਿੱਚ ਉਹਨੂੰ ਧਿਆਉਣਾ ਆ। ਜਿਹੜੀ ਕਿ ਗੱਲਾਂ ਗੁਰੂ ਪਾਤਸ਼ਾਹ ਨੇ ਆਖੀਆਂ ਉਹਨਾਂ ਨੂੰ ਧਿਆਉਣਾ ਹੈ, ਉਹਨਾਂ ਨੂੰ ਜੀਵਨ ਦੇ ਵਿੱਚ ਕਮਾਉਣਾ ਹੈ।
ਹੁਣ ਅਸੀਂ ਰੋਜ਼ ਦਾ ਇੱਕ ਸ਼ਬਦ ਵਿਚਾਰ ਰਹੇ ਹਾਂ। ਹੁਣ ਇੱਕ ਸ਼ਬਦ ਨੂੰ ਜੇਕਰ ਉਹ ਸ਼ਬਦ ਸਾਰੀ ਦਿਹਾੜੀ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਜੀਹਨ ਦੇ ਵਿੱਚ ਘੁੰਮੇ ਨਾ, ਤੇ ਫਿਰ ਉਹਦਾ ਕੋਈ ਫਾਇਦਾ ਨਹੀਂ। ਅਸੀਂ ਉਸ ਚੀਜ਼ ਨੂੰ ਜੀਵਨ ਦੇ ਵਿੱਚ ਕਮਾਉਣ ਦੀ ਗੱਲ ਕਰਨੀ ਹੈ, ਹੰਢਾਉਣ ਦੀ ਗੱਲ ਕਰਨੀ ਹੈ, ਨਾ ਕਿ ਇੱਕ ਕੰਨ ਪਾਇਆ ਦੂਜੇ ਕੰਨ ਕੱਢਣ ਦੀ ਗੱਲ ਨਹੀਂ ਕਰਨੀ। ਜੀਵਨ ਦੇ ਅੰਦਰ ਦੇਖੋ, ਬਾਣੀ ਪੜ੍ਹਨੀ, ਬਾਣੀ ਕਮਾਉਣੀ ਜੀਵਨ ਦੇ ਅੰਦਰ ਸਾਨੂੰ ਸੁਚਾਰੂ ਪੱਖ ਵੱਲ ਲੈ ਕੇ ਜਾਵੇਗੀ। ਜੇ ਇੱਥੋਂ ਸੁਣੀ ਤੇ ਅੱਗੇ ਜਾ ਕੇ ਕੱਢ ਲਈ, ਫਿਰ ਗੱਲ ਨਹੀਂ ਬਣਨੀ। ਜੀਵਨ ਦੇ ਅੰਦਰ ਕਮਾਉਣ ਦੀ ਗੱਲ ਹੈ। ਤੇ ਸੱਚੇ ਪਾਤਸ਼ਾਹ Bhagat Ravidass ji ਕਹਿਣ ਲੱਗੇ, ਸਹਿਜ ਕਰੋ ਵਪਾਰ, ਸਹਿਜ ਦਾ ਵਪਾਰ ਕਰਨਾ ਹੈ। ਮੈਂ RAM ਨਾਮ ਧਨ ਲਾਦਿਆ। ਕਹਿਣ ਲੱਗੇ ਮੈਂ ਜਿਹੜਾ ਆਪਣੀ ਪੰਡ ਸਿਰ ਦੇ ਉੱਤੇ ਚੁੱਕੀ ਹੈ ਨਾ, ਉਹ ਨਾਮ ਦੇ ਧਨ ਦੀ ਪੰਡ ਚੁੱਕੀ ਹੈ। ਹੁਣ ਅਸੀਂ ਵੇਖਣਾ ਕਿ ਅਸੀਂ ਕਿੰਨਾ ਕੁ ਨਾਮ ਧਨ ਸਾਡੇ ਕੋਲ ਹੈ, ਜੇਬ ਦੇ ਵਿੱਚ ਪੈਸੇ ਪਏ ਵਾਂਗੂ ਆ, ਜਾਂ ਥੋੜ੍ਹੀ ਗਠੜੀ ਬੰਨ੍ਹੀ ਆ, ਜਾਂ ਪੰਡ ਦੀ ਪੰਡ ਬੰਨ੍ਹ ਕੇ ਅਸੀਂ ਸਿਰ ਤੇ ਚੁੱਕਿਆ। ਭਾਵ ਕਿ ਕਿੰਨੀ ਕੁ ਕਮਾਈ ਕੀਤੀ ਉਹ ਸਾਡੇ ਉੱਤੇ ਹੈ ਨਾ, ਕਿ ਅਸੀਂ ਹੁਣ ਤੱਕ ਆਪਣੇ ਜੀਵਨ ਦੇ ਅੰਦਰ ਕਿੰਨਾ ਕੁ ਰੱਬ ਦਾ ਨਾਂ ਜਪਿਆ, ਕਿੰਨੀ ਬਾਣੀ ਪੜ੍ਹੀ, ਕਿੰਨੀ ਸੇਵਾ ਕੀਤੀ, ਕਿੰਨਾ ਸਿਮਰਨ ਕੀਤਾ। ਕਿਉਂਕਿ ਅਸੀਂ ਆਪਣੇ ਤੌਰ ਦੇ ਉੱਤੇ ਸਾਰੇ ਜਾਣਦੇ ਹਾਂ, ਬਾਹਰੋਂ ਤੌਰ ਦੇ ਉੱਤੇ ਕਿਸੇ ਦਾ ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਕਹਿਣ ਲੱਗੇ ਮੈਂ RAM ਨਾਮ ਧਨ ਲਾਦਿਆ, ਹੇ ਮੇਰੇ ਮਾਲਕਾ, ਮੈਂ ਜਿਹੜਾ ਗੱਡਾ ਤਿਆਰ ਕੀਤਾ, ਭਾਵ ਕਿ ਸਰੀਰ ਤਿਆਰ ਕੀਤਾ, ਇਹਦੇ ਵਿੱਚ ਨਾਮ ਧਨ ਲੱਦਿਆ ਆ, ਕਿਉਂਕਿ ਗੱਡੇ ਦੇ ਵਿੱਚ ਹੀ ਨਾਮ ਧਨ ਲੱਦਿਆ ਜਾਣਾ ਹੈ ਨਾ। ਤੇ ਹੁਣ ਅਸੀਂ ਨਾਮ ਧਨ ਕੀ ਲੱਦ ਰਹੇ ਹਾਂ, ਸਾਨੂੰ ਹੁਣ ਉਸ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ ਹੈ। ਬਿਖ ਲਾਦੀ ਸੰਸਾਰ। ਹੁਣ ਦੂਸਰੇ ਪਾਸੇ ਕਹਿਣ ਲੱਗੇ ਮੈਂ ਤੇ ਰਾਮ ਦੇ ਨਾਮ ਦਾ ਧਨ ਲੱਦਿਆ, ਲੇਕਿਨ ਸੰਸਾਰ ਦੇ ਉੱਤੇ ਸਾਰਿਆਂ ਨੇ ਬਿਖ ਲੱਦੀ ਹੈ। ਬਿਖ ਤੋਂ ਭਾਵ ਜ਼ਹਿਰ, ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਲੱਦ ਲੱਦ ਕੇ ਭਰ ਭਰ ਕੇ ਬੈਠੇ, ਹੰਕਾਰੀ ਬਣ ਬਣ ਕੇ ਬੈਠੇ ਆ। ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ, ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ, ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ। ਹੰਕਾਰ ਦੇ ਨਾਲ ਅਸੀਂ ਭਰੇ ਪੀਤੇ ਪਏ ਹਾਂ। ਹੰਕਾਰ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਵੇਖਣਾ ਤੱਕ ਨਹੀਂ ਚਾਹੁੰਦੇ। ਤੇ ਸੱਚੇ ਪਾਤਸ਼ਾਹ ਬਾਣੀ ਦੇ ਅੰਦਰ ਕਹਿਣ ਲੱਗੇ ਬਿਖ ਲਾਦੀ ਸੰਸਾਰ। ਸੰਸਾਰ ਦੇ ਵਿੱਚ ਵਿਖਿਆ ਨੂੰ, ਵਿਕਾਰਾਂ ਨੂੰ ਅਸੀਂ ਲੱਦ ਕੇ ਬੈਠੇ ਹੋਏ ਹਾਂ। ਉਰਵਾਰ ਪਾਰ ਕੇ ਦਾਨੀਆਂ, ਹੇ ਮੇਰੇ ਮਾਲਕਾ, ਉਰਲੇ ਤੇ ਪਰਲੇ ਬੰਨੇ ਦਿਆ। ਉਰਵਾਰ ਪਾਰ ਕੇ ਦਾਨੀਆਂ, ਹੇ ਮੇਰੇ ਮਾਲਕਾ, ਤੂੰ ਲੋਕ ਤੇ ਪਰਲੋਕ ਦਾ ਮਾਲਕ ਹੈ, ਸਾਰਿਆਂ ਨੂੰ ਦਾਤਾਂ ਦੇਵਣ ਵਾਲਾ ਹੈ। ਲਿਖ ਲੇਹੋ ਆਲ ਪਤਾਲ, ਹੇ ਮੇਰੇ ਮਾਲਕਾ, ਮੇਰਾ ਜਿਹੜਾ ਖਾਤਾ ਹੈ ਨਾ, ਉਹ ਹਿਸਾਬ ਕਿਤਾਬ ਆਪਣੇ ਕੋਲ ਲਿਖ ਲਾ। ਜਿਸ ਨੂੰ ਚੀਜ਼ ਨੂੰ ਅਸੀਂ ਚਿੱਤਰਗੁਪਤ ਦੀ ਗੱਲ ਕਰਦੇ ਹਾਂ ਨਾ, ਉਹ ਵੀ ਲੇਖਾ ਲਿਖਦਾ ਹੈ ਨਾ ਸਾਡੇ। ਚਿੱਤਰਗੁਪਤ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ।
ਉਹ ਜੀਵਨ ਦੇ ਅੰਦਰੂਨੀ ਤੇ ਬਹਿਰੂਨੀ ਦੋਨੋਂ ਕਰਮ ਲਿਖਦਾ ਹੈ, ਚਿੱਤਰ ਤੇ ਗੁਪਤ। ਚਿੱਤਰ ਜਿਹੜਾ ਹੈ ਬਹਿਰੂਨੀ ਤੌਰ ਤੇ ਤੇ ਗੁਪਤ ਜਿਹੜਾ ਅੰਦਰੂਨੀ ਤੌਰ ਤੇ। ਇਹ ਸਾਰੇ ਲੇਖ ਲਿਖਦਾ ਹੈ, ਸਾਡੇ ਅੰਦਰੋਂ ਤੇ ਬਾਹਰੋਂ ਦੋਵੇਂ ਲੇਖ ਲਿਖੇ ਜਾਂਦੇ ਨੇ। ਚਿੱਤਰ ਗੁਪਤ ਦੀ ਗੱਲ ਕਰਦੇ ਹਾਂ, ਉਰਵਾਰ ਪਾਰ ਕੇ ਦਾਨੀਆਂ, ਹੇ ਮੇਰੇ ਮਾਲਕਾ, ਤੂੰ ਲੋਕ ਤੇ ਪਰਲੋਕ ਦਾ ਮਾਲਕ ਹੈ। ਲਿਖ ਲੇਹੋ ਆਲ ਪਤਾਲ, ਹੇ ਮੇਰੇ ਮਾਲਕਾ, ਮੇਰੇ ਜਿਹੜੇ ਸ਼ੁਭ ਗੁਣ ਨੇ ਨਾ, ਉਹਨਾਂ ਨੂੰ ਕਿਤੇ ਲਿਖ ਲਾ, ਕਿਤੇ ਮੈਨੂੰ ਇਹ ਨਾ ਹੋਵੇ ਕਿ ਮੇਰੇ ਲੇਖ ਲਿਖੇ ਜਾਣ ਵਾਲੇ ਰਹਿ ਜਾਣ, ਜਿਹੜਾ ਮੈਂ ਨਾਮ ਜਪਿਆ ਕਿਤੇ ਰਹਿ ਜਾਵੇ। ਕਈ ਵਾਰੀ ਹੁੰਦਾ ਹੈ ਨਾ, ਜਦੋਂ ਅਸੀਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਜਾਈਦਾ ਹੈ ਤੇ ਅਸੀਂ ਉਸੇ ਵੇਲੇ ਬੈਂਕ ਕਾਪੀ ਦੇ ਉੱਤੇ ਸਟੇਟਮੈਂਟ ਕਢਾ ਲੈਂਦੇ ਹਾਂ ਵੀ ਮੇਰੇ ਵਾਕਿਆ ਪੈਸੇ ਜਮ੍ਹਾਂ ਹੋ ਗਏ ਕਿ ਨਹੀਂ ਹੋ ਗਏ। ਉਹ ਗੱਲ Bhaght Ravidass ji ਪਰਮਾਤਮਾ ਦੇ ਦਰ ਦੇ ਉੱਤੇ ਕਹਿੰਦੇ, ਲਿਖਾਰੀ ਨੂੰ ਲਿਖਦੇ ਪਏ ਨੇ, ਚਿੱਤਰਗੁਪਤ ਨੂੰ ਆਖਦੇ ਪਏ ਨੇ, ਹੇ ਪਰਮਾਤਮਾ, ਆਪਣੇ ਲਿਖਾਰੀਆਂ ਨੂੰ ਆਖ ਮੇਰੇ ਜਿਹੜੇ ਲੇਖ ਆ ਉਹ ਲਿਖ ਲੈ। ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ, ਮੇਰੇ ਜਿਹੜੇ ਸ਼ੁਭ ਗੁਣ ਨੇ, ਜਿਹੜਾ ਮੈਂ ਨਾਮ ਧਨ ਕਮਾਇਆ ਆ, ਉਹ ਕਿਤੇ ਲਿਖ ਵੀ ਲਿਆ ਕਿ ਨਹੀਂ ਲਿਆ, ਉਹਨਾਂ ਨੂੰ ਲੇਖ ਲਿਖ ਲਵੀਂ। ਮੋਹਿ ਜਮ ਡੰਡ ਨਾ ਲੱਗਈ, ਹੇ ਮੇਰੇ ਮਾਲਕਾ, ਕਿਤੇ ਜਦੋਂ ਤੇਰੇ ਕੋਲ ਜਾਵਾਂ ਮੈਨੂੰ ਕਿਤੇ ਜਮਾਂ ਦੇ ਫਾਹੀ ਦੇ ਵਿੱਚ ਨਾ ਸੁੱਟ ਦਿਓ, ਉੱਥੇ ਮੈਨੂੰ ਜਮਾਂ ਦੀ ਮਾਰ ਨਾ ਪਵੇ ਕਿਤੇ। ਮੋਹਿ ਜਮ ਡੰਡ ਨਾ ਲੱਗਈ, ਤਜੀ ਲੈ ਸਰਬ ਜੰਜਾਲ। ਮੈਂ ਮੇਰੇ ਮਾਲਕਾ ਆਪਣੇ ਸਾਰੇ ਜੰਜਾਲ ਛੱਡ ਕੇ ਜੇ ਜੁੱਤੀਆਂ ਵੀ ਗੰਢਦਾ ਪਿਆ ਤੇ ਪਰਮਾਤਮਾ ਤੇਰੇ ਨਾਂ ਜਪ ਜਪ ਕੇ, ਤੇਰੇ ਨਾਂ ਦਾ ਸਿਮਰਨ ਕਰ ਕਰਕੇ ਜੁੱਤੀਆਂ ਗੰਢਦਾ ਪਿਆ। ਮੇਰੇ ਕਰਮਾਂ ਨੂੰ ਕਿਤੇ ਨਾ ਕਿਤੇ ਲਿਖ ਲਵੀਂ, ਕਿਤੇ ਮੈਨੂੰ ਜਮਾਂ ਦੀ ਮਾਰ ਨਾ ਪਵੇ। ਦੇਖੋ, ਜਿਹਨੇ ਤੇ ਕਮਾਈ ਕੀਤੀ ਹੈ ਉਹਨੂੰ ਤੇ ਹੁੰਦਾ ਹੈ ਨਾ ਕਿ ਮੈਂ ਇਹ ਧਨ ਇਕੱਠਾ ਕੀਤਾ ਆ, ਹੁਣ ਇਹ ਮੈਨੂੰ ਮਿਲੇਗਾ ਵੀ ਕਿ ਨਹੀਂ ਮਿਲੇਗਾ, ਉਹਨੇ ਤੇ ਆਖਣਾ ਹੀ ਹੈ ਨਾ। ਹੁਣ ਜਿਹਨੇ ਕੀਤਾ ਹੀ ਨਹੀਂ ਇਕੱਠਾ ਤੇ ਉਹਨੂੰ ਕਿੱਥੋਂ ਉਹ ਚੀਜ਼ ਦੀ ਪ੍ਰਾਪਤੀ ਹੋਣੀ ਹੈ? ਹੁਣ ਉਹਨੂੰ ਡਰ ਤੇ ਹੋਣਾ ਹੀ, ਜਿਹਦੇ ਕੋਲ ਧਨ ਹੋਵੇਗਾ ਉਹਨੇ ਆਖਣਾ ਹੀ ਹੈ ਨਾ ਕਿ ਮੇਰੀ FD ਕਿਤੇ ਜਾਂ ਮੇਰੇ ਪੈਸੇ ਜਮ੍ਹਾਂ ਕੀਤੇ ਕਿਤੇ ਐਵੇਂ ਕੋਈ ਹੋਰ ਹੀ ਨਾ ਚੋਰੀ ਕਰਕੇ ਲੈ ਜੇ, ਉਹਨੂੰ ਤਾਂ ਡਰ ਹੋਣਾ ਹੀ ਹੈ ਨਾ। ਕਿਤੇ ਬੈਂਕ ਹੀ ਨਾ ਕਰਪਟ ਹੋ ਜੇ, ਉਹਨੂੰ ਤਾਂ ਡਰ ਹੋਣਾ ਹੀ ਆ। ਤੇ ਜਿਹੜੇ ਮੇਰੇ ਵਰਗੇ ਨੇ ਕੀਤਾ ਹੀ ਕੋਈ ਨਾ ਹੋਏਗਾ, ਉਹਨੂੰ ਕਾਹਦਾ ਡਰ ਹੋਣਾ ਆ? ਉਹਨੇ ਕਹਿਣਾ ਮੈਂ ਤੇ ਲੋਕਾਂ ਦੀ ਈਰਖਾ, ਨਿੰਦਿਆ, ਚੁਗਲੀ, ਦਵੈਸ਼ ਹੀ ਕਰਦਾ ਰਿਹਾ, ਮੈਨੂੰ ਮੇਰਾ ਕੀ ਹੋਣਾ, ਮੈਂ ਤੇ ਨਰਕਾਂ ਦੀ ਮਾਰ ਹੀ ਮੈਨੂੰ ਝੱਲਣੀ ਪੈਣੀ, ਮੈਨੂੰ ਜਮਾਂ ਦੀ ਮਾਰ ਹੀ ਪੈਣੀ। ਤੇ ਉਹੀ ਗੱਲ Bhagat Ravidass ji ਸਮਝਾਉਣ ਲੱਗੇ, ਕਹਿੰਦੇ ਮੋਹਿ ਜਮ ਡੰਡ ਨਾ ਲੱਗਈ, ਤਜੀ ਲੈ ਸਰਬ ਜੰਜਾਲ। ਹੇ ਮੇਰੇ ਮਾਲਕਾ, ਮੈਨੂੰ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਬਚਾ ਲਵੀਂ। ਤੇ ਅਖੀਰਲੇ ਬੰਦ ਦੇ ਅੰਦਰ ਕਹਿਣ ਲੱਗੇ, ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਕੁਸੁੰਭ ਦਾ ਭਾਵ ਅੱਗੇ ਵੀ ਇੱਕ ਦਿਨ ਗੱਲ ਕਰ ਰਹੇ ਸਾਂ, ਕੁਸੁੰਭ ਤੋਂ ਭਾਵ ਹੈ ਕੱਚਾ ਰੰਗ, ਜਿਹੜਾ ਕਪਾਹੀ ਰੰਗ ਹੁੰਦਾ ਜਿਹਨੂੰ ਫੁੱਲਾਂ ਤੋਂ ਬਣਦਾ ਹੈ। ਕਹਿੰਦੇ ਸੰਸਾਰ ਦਾ ਰੰਗ ਜਿਹੜਾ ਹੈ ਕੱਚਾ ਰੰਗ ਕੁਸੁੰਬੜਾ ਥੋੜੜਿਆਂ ਦਿਨ ਚਾਰ।
ਜਿਹੜਾ ਕੱਚਾ ਰੰਗ ਹੈ, ਜਿਉਂ ਧੁੱਪ ਪੈਂਦੀ ਹੈ ਉਹ ਉੱਡ ਜਾਂਦਾ ਹੈ, ਜਿਹੜਾ ਕੱਚਾ ਰੰਗ ਜਿਹਨੂੰ ਆਖਦੇ ਆ। ਕਹਿਣਗੇ ਸੰਸਾਰ ਦਾ ਰੰਗ ਕੱਚਾ ਹੈ। ਸੰਸਾਰ ਲੋਕਾਂ ਨੂੰ ਇੱਕ ਦੂਜੇ ਨੂੰ ਥੋੜ੍ਹੇ ਦਿਨਾਂ ਨੂੰ ਜੱਜ ਕਰਦੀ ਹੈ, ਮੁੜ ਕੇ ਫਿਰ ਭੁੱਲ ਜਾਂਦੀ ਹੈ। ਦੋ ਦਿਨ ਗੱਲ ਹੋਈ, ਤੀਜੇ ਦਿਨ ਫਿਰ ਭੁੱਲ ਗਈ। ਦੋ ਦਿਨ ਲਾ ਲਾ ਪੂਰੀ ਮੱਚ ਜਾਂਦੀ ਹੈ, ਮੁੜ ਕੇ ਫਿਰ ਪੁੱਛਦਾ ਵੀ ਗੱਲ ਗਈ, ਖਤਮ ਹੋ ਗਈ। ਸੰਸਾਰ ਦਾ ਰੰਗ ਕੱਚਾ ਰੰਗ ਹੈ। ਜੈਸਾ ਰੰਗ ਕੁਸੁੰਬ ਕਾ ਤੈਸਾ ਇਹ ਸੰਸਾਰ। ਤੇ ਅੱਗੇ ਕਹਿਣ ਲੱਗੇ, ਮੇਰੇ ਰਮਈਏ ਰੰਗ ਮਜੀਠ ਕਾ। ਹੇ ਮੇਰੇ ਮਾਲਕਾ, ਤੇਰਾ ਜਿਹੜਾ ਰੰਗ ਹੈ ਉਹ ਮਜੀਠ ਦਾ ਰੰਗ ਹੈ, ਪੱਕਾ ਰੰਗ ਹੈ। ਮੇਰੇ ਰਮਈਏ ਰੰਗ ਮਜੀਠ ਕਾ ਕਹਿ ਰਵਿਦਾਸ ਚਮਾਰ। ਦਾਸ ਚਮਾਰ, Bhagat Ravidass ji ਕਹਿਣ ਲੱਗੇ, ਦਾਸ ਨਿਮਾਣਾ ਜਿਹਾ, ਨੀਵੀਂ ਜਿਹੀ ਜਾਤ ਵਾਲਾ ਨਿਮਾਣਾ ਜਿਹਾ ਸੇਵਕ ਪਰਮਾਤਮਾ ਦਾ ਪੱਕੇ ਰੰਗ ਦੀ ਗੱਲ ਕਰਦਿਆਂ ਹੋਇਆਂ ਕਹਿਣ ਲੱਗਾ, ਹੇ ਮੇਰੇ ਮਾਲਕਾ, ਤੇਰਾ ਰੰਗ ਹੀ ਪੱਕਾ ਹੈ ਤੇ ਤੇਰੇ ਆਪਣੇ ਪੱਕੇ ਰੰਗ ਦੇ ਨਾਲ ਸਾਨੂੰ ਰੰਗ ਲੈ, ਆਪਣੇ ਦਰ ਦੇ ਉੱਤੇ ਪ੍ਰਵਾਨ ਕਰ ਲੈ। ਸਾਹਿਬ ਰਹਿਮਤ ਕਰਨ, ਸਾਡੇ ਉੱਤੇ ਵੀ ਕਿਤੇ ਪੱਕਾ ਰੰਗ ਚੜ੍ਹਾ ਦੇਣ, ਤਾਂ ਕਿ ਅਸੀਂ ਵੀ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦਿਆਂ ਹੋਇਆਂ ਪਰਮਾਤਮਾ ਦੇ ਚਰਨਾਂ ਕਮਲਾਂ ਨਾਲ ਜੁੜੀਏ, ਤਾਂ ਕਿ ਜੋ ਮਨੁੱਖਾ ਜੀਵਨ ਮਿਲਿਆ ਹੈ ਇਸ ਨੂੰ ਸਫਲਿਆ ਕਰਦਿਆਂ ਹੋਇਆਂ ਮਾਲਕ ਨਿਰੰਕਾਰ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।